ਜਿਹੜਾ ਆਪਾਂ ਪੜ੍ਹ ਰਹੇ ਹਾਂ ਊੜਾ ਐੜਾ, ਉਹਦੇ ਵਿੱਚ ਪਹਿਲਾ ਅੱਖਰ ਊੜਾ ਹੈ, ਪਰ ਗੁਰੂ ਨਾਨਕ ਸਾਹਿਬ ਨੇ ਜਿਹੜਾ ਉਚਾਰਨ ਕੀਤੀ ਪੈਂਤੀ ਅੱਖਰੀ, ਉਹਦੇ ਚ ਸੱਸਾ, ਤੇ ਸੱਸੇ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਈੜੀ। ਈੜੀ ਅੱਖਰ ਜਿਹੜੀ ਹੈ ਉਹ ਸਾਨੂੰ, ਈੜੀ ਦਾ ਅੱਖਰ ਸਾਨੂੰ ਕੀ ਸਿਖਾਉਂਦਾ ਹੈ? ਉਹਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਪਤਾ ਕੀ ਵਰਤਿਆ? ਈਵੜੀ ਆਦ ਪੁਰਖ ਹੈ ਦਾਤਾ। ਕਿ ਈੜੀ ਅੱਖਰ ਸਾਨੂੰ ਸਮਝਾ ਰਹੀ ਹੈ, ਈਵੜੀ ਆਦ ਪੁਰਖ ਹੈ ਦਾਤਾ ਆਪੇ ਸੱਚਾ ਸੋਈ। ਈੜੀ ਸ਼ਬਦ ਜਿਹੜਾ ਹੈ, ਈੜੀ ਅੱਖਰ ਸਾਨੂੰ ਕੀ ਸਮਝਾਉਂਦਾ ਹੈ? ਕਿ ਉਹ ਪਰਮਾਤਮਾ ਆਦ ਪੁਰਖ ਹੈ। ਜਦੋਂ ਕੁਝ ਵੀ ਨਹੀਂ ਸੀ ਬਣਿਆ ਸੰਸਾਰ ਦੇ ਅੰਦਰ, ਆ ਇਨਸਾਨ ਨਹੀਂ ਬਣੇ ਸੀ, ਆ ਪੇੜ ਪੌਦੇ, ਧਰਤੀ, ਸ੍ਰਿਸ਼ਟੀ ਨਹੀਂ ਸੀ ਬਣੀ, ਆਦ ਪੁਰਖ ਉਸ ਸਮੇਂ ਤੋਂ ਵੀ ਜਦੋਂ ਸੰਸਾਰ ਦਾ ਮੁੱਢ ਬੱਝਾ, ਜਦੋਂ ਸੰਸਾਰ ਬਣਿਆ, ਪਾਤਸ਼ਾਹ ਕਹਿੰਦੇ ਉਦੋਂ ਤੋਂ ਪਰਮਾਤਮਾ ਸਭ ਦਾ ਦਾਤਾ ਹੈ, ਸਭ ਨੂੰ ਰੋਟੀ ਦੇ ਰਿਹਾ ਹੈ, ਸਭ ਨੂੰ ਰਿਜ਼ਕ ਦੇ ਰਿਹਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਬਾਣੀ ਚ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੈ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਸਾਰਿਆਂ ਦਾ ਸਾਡਿਆਂ ਸਾਡਾ ਸਾਰਿਆਂ ਦਾ ਦਾਤਾ ਕੌਣ ਹੈ? ਪਰਮਾਤਮਾ ਵਾਹਿਗੁਰੂ। ਸਾਡਾ ਸਾਰਿਆਂ ਦਾ ਦਾਤਾ ਕੌਣ ਹੈ? ਗੁਰੂ ਪਰਮੇਸ਼ਰ ਵਾਹਿਗੁਰੂ। ਤਾਈਓ ਆਪਾਂ ਜਪਜੀ ਸਾਹਿਬ ਹੁਣ ਪੜ੍ਹਨਾ, ਸਾਰਿਆਂ ਨੇ ਕੁਝ ਪੜ੍ਹ ਰਹੇ ਹਾਂ। ਉਹਦੇ ਵਿੱਚ ਗੁਰੂ ਨਾਨਕ ਸਾਹਿਬ ਕਹਿੰਦੇ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕਿ ਹੇ ਗੁਰੂ ਸਾਹਿਬ, ਮੈਨੂੰ ਇਸ ਗੱਲ ਦੀ ਸੋਝੀ ਪਾ ਦਿਓ, ਮੈਨੂੰ ਇਸ ਗੱਲ ਦਾ ਗਿਆਨ ਦੇ ਦਿਓ। ਗੁਰਾ ਇੱਕ ਦੇਹ ਬੁਝਾਈ, ਮੈਨੂੰ ਇਸ ਗੱਲ ਦਾ ਗਿਆਨ ਬਖਸ਼ ਦਿਓ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਜਿਹੜਾ ਪਰਮਾਤਮਾ ਗੁਰੂ ਪਰਮੇਸ਼ਰ ਸਭ ਜੀਵਾਂ ਦਾ ਇੱਕ ਦਾਤਾ ਹੈ, ਉਹ ਇੱਕੋ ਸਾਰਿਆਂ ਨੂੰ ਦੇ ਰਿਹਾ ਹੈ, ਉਹ ਮੈਂ ਕਦੇ ਉਹਨੂੰ ਭੁੱਲ ਨਾ ਜਾਵਾਂ, ਮੈਂ ਹਮੇਸ਼ਾ ਉਹਨੂੰ ਯਾਦ ਰੱਖਾਂ। ਈਵੜੀ ਆਦ ਪੁਰਖ ਹੈ ਦਾਤਾ, ਸਭ ਮਹਿ ਸੱਚਾ ਸੋਈ। ਤੇ ਪਾਤਸ਼ਾਹ ਕਹਿੰਦੇ ਉਹ ਸਾਰਿਆਂ ਦੇ ਅੰਦਰ ਆਪੇ ਸੱਚਾ ਸੋਈ, ਉਹ ਆਪ ਸਾਰਿਆਂ ਦੇ ਅੰਦਰ ਵਸ ਰਿਹਾ ਹੈ ਤੇ ਸੱਚਾਈ ਤੇ ਤੁਰ ਰਿਹਾ ਹੈ, ਉਹ ਕਦੇ ਝੂਠ ਨਹੀਂ ਬੋਲਦਾ। ਤੇ ਜਿਹੜਾ ਆਪ ਝੂਠ ਨਹੀਂ ਬੋਲਦਾ ਫਿਰ ਸਾਨੂੰ ਨਹੀਂ ਨਾ ਕਹੇਗਾ ਵੀ ਤੁਸੀਂ ਵੀ ਝੂਠ ਬੋਲੋ। ਇਸ ਕਰਕੇ ਸਾਨੂੰ ਵੀ ਬਾਣੀ ਜਿਹੜੀ ਹੈ, ਉਸ ਵਾਹਿਗੁਰੂ ਦੀ ਬਾਣੀ ਸਾਨੂੰ ਉਪਦੇਸ਼ ਕਰਦੀ ਹੈ ਕਿ ਤੂੰ ਸਦਾ ਸੱਚ ਬੋਲਣਾ ਹੈ।
ਕਿਉਂਕਿ ਉਹ ਮਾਲਕ ਮੈਂ ਸਦਾ ਸੋਈ ਸੋਈ ਸਦਾ ਸੱਚ, ਸਹਿਬ ਸਾਚਾ ਸਾਚੀ ਨਾਈ। ਉਹ ਪਰਮੇਸ਼ਰ ਸਦਾ ਹੀ ਸੱਚਾ ਹੈ। ਤੇ ਸੱਚ ਤੋਂ ਭਾਵ ਪਤਾ ਕੀ ਹੈ? ਜਿਹੜੀ ਚੀਜ਼ ਸਦਾ ਰਹਿੰਦੀ ਹੈ ਉਹ ਸੱਚੀ ਹੈ। ਜਿਹੜੀ ਚੀਜ਼ ਨੇ ਖਤਮ ਹੋ ਜਾਣਾ, ਮੁੱਕ ਜਾਣਾ, ਉਹ ਝੂਠੀ ਹੈ। ਇਸ ਕਰਕੇ ਪਰਮਾਤਮਾ ਸਦਾ ਸੱਚਾ ਹੈ, ਆਪੇ ਸੱਚਾ ਸੋਈ। ਇਹਨਾਂ ਅੱਖਰਾਂ ਮੈਂ ਜੋ ਗੁਰਮੁਖ ਬੁੱਝੈ ਤਿਸ ਸਿਰ ਲੇਖ ਨਾ ਹੋਈ। ਆ ਜਿਹੜੇ ਅੱਖਰਾਂ ਦੇ ਨਾਲ ਤੁਸੀਂ ਪੜ੍ਹ ਰਹੇ ਹੋ ਨਾ, ਗੁਰੂ ਨਾਨਕ ਸਾਹਿਬ ਕਹਿੰਦੇ ਇਹਨਾਂ ਅੱਖਰਾਂ ਦੇ ਨਾਲ ਜਦੋਂ ਤੁਸੀਂ ਗੁਰੂ ਦੇ ਸਨਮੁਖ ਹੋਵੋਗੇ, ਗੁਰਬਾਣੀ ਪੜ੍ਹੋਗੇ, ਗੁਰੂ ਦੀ ਸਿੱਖਿਆ ਲਵੋਗੇ, ਗੁਰੂ ਦਾ ਗਿਆਨ ਲਓਗੇ, ਤੇ ਫਿਰ ਪਾਤਸ਼ਾਹ ਕਹਿੰਦੇ ਉਸ ਬੰਦੇ ਦੇ, ਉਸ ਮਨੁੱਖ ਦੇ ਸਿਰ ਤੇ ਕਦੇ ਲੇਖਾ ਜੋਖਾ ਨਹੀਂ ਹੋਣਾ। ਭਾਵ ਉਹਨੂੰ ਪਰਮਾਤਮਾ ਨੇ ਕਦੇ ਸਜ਼ਾ ਨਹੀਂ ਦੇਣੀ, ਪਰਮਾਤਮਾ ਨੇ ਉਹਨੂੰ ਕਦੇ ਉਹਦੇ ਵੱਲੋਂ ਮੁੱਖ ਨਹੀਂ ਮੋੜਨਾ। ਹਮੇਸ਼ਾ ਪਰਮਾਤਮਾ ਉਹਦੇ ਤੇ ਖੁਸ਼ੀਆਂ ਰਹਿਮਤਾਂ ਬਰਸਾਉਂਦਾ ਰਹਿੰਦਾ। ਜਿਹੜਾ ਆ ਪੈਂਤੀ ਅੱਖਰਾਂ ਦੇ ਨਾਲ ਗੁਰੂ ਦੀ ਬਾਣੀ ਨਾਲ ਸਾਂਝ ਪਾਉਂਦਾ ਹੈ, ਗੁਰੂ ਨਾਲ ਸਾਂਝ ਪਾਉਂਦਾ ਹੈ, ਗੁਰੂ ਤੇ ਵਾਹਿਗੁਰੂ ਉਹਦੇ ਤੇ ਹਮੇਸ਼ਾ ਖੁਸ਼ ਰਹਿੰਦਾ। ਫਿਰ ਉਹ ਮਨੁੱਖ ਕਦੇ ਦੁਖੀ ਨਹੀਂ ਹੁੰਦਾ, ਉਹਦੇ ਜੀਵਨ ਵਿੱਚ ਕਦੇ ਦੁੱਖ ਨਹੀਂ ਆਉਂਦਾ, ਭਾਵ ਉਹਦਾ ਮਨ ਕਦੇ ਦੁਖੀ ਨਹੀਂ ਹੁੰਦਾ। ਜਿਹੜਾ ਇਹਨਾਂ ਅੱਖਰਾਂ ਮੈਂ ਜੋ ਗੁਰਮੁਖ ਬੁੱਝੇ ਤਿਸ ਸਿਰ ਲੇਖ ਨਾ ਹੋਈ। ਈੜੀ ਸਾਨੂੰ ਕਹਿ ਰਹੀ ਹੈ ਕਿ ਵਾਹਿਗੁਰੂ ਦਾਤਾ ਹੈ, ਉਹ ਦਾਤਾ ਹੈ, ਸਭ ਨੂੰ ਸਾਨੂੰ ਪਾਲਣ ਵਾਲਾ ਹੈ, ਸਾਰਿਆਂ ਨੂੰ ਸਾਨੂੰ ਰਿਜ਼ਕ ਦੇਣ ਵਾਲਾ ਹੈ, ਸਾਰਿਆਂ ਦੀ ਸੰਭਾਲ ਕਰਨ ਵਾਲਾ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਕ ਤੁਮਰੇ ਧਾਰੇ। ਇਹ ਸਾਰਾ ਕੁਝ ਪੰਜਵੇਂ ਪਾਤਸ਼ਾਹ ਕਹਿ ਰਹੇ ਨੇ ਕਿ ਵਾਹਿਗੁਰੂ ਤੂੰ ਸਾਡਾ ਮਾਲਕ ਹੈ, ਤੂੰ ਸਾਡਾ ਆਗੂ ਹੈ, ਤੂੰ ਸਾਡਾ ਦਾਤਾ ਹੈ, ਤੂੰ ਸਾਡੇ ਸਿਰ ਦਾ ਰਾਖਾ ਹੈ ਤੇ ਅਸੀਂ ਬੱਚੇ ਤੇਰੇ ਆਸਰੇ ਤੇ ਹਾਂ। ਸੋ ਇਸ ਕਰਕੇ ਬੱਚਿਓ, ਇਹ ਜਿਹੜੇ ਆਪਾਂ ਅੱਖਰ ਪੜ੍ਹ ਰਹੇ ਹਾਂ, ਇੱਕ ਇੱਕ ਅੱਖਰ ਦੀ ਬੜੀ ਮਹਾਨਤਾ ਹੈ। ਔਰ ਇਸ ਇਹਨਾਂ ਅੱਖਰਾਂ ਸਿਰ ਪਾਤਸ਼ਾਹ ਕਹਿੰਦਾ ਇਹਨਾਂ ਅੱਖਰਾਂ ਮੇ ਜੋ ਗੁਰਮੁਖ ਬੂਝੇ। ਕਰਨਾ ਕੀ ਹੈ? ਇਹਨਾਂ ਅੱਖਰਾਂ ਦੇ ਨਾਲ ਕੱਲਾ ਤੁਸੀਂ ਪੰਜਾਬੀ ਨਹੀਂ ਸਿੱਖਣੀ ਕਿ ਅਸੀਂ ਪੰਜਾਬੀ ਸਿੱਖ ਲਈ, ਬੋਲਣੀ, ਪੜ੍ਹਨੀ, ਲਿਖਣੀ। ਪਾਤਸ਼ਾਹ ਕਹਿੰਦੇ ਇਹਨਾਂ ਅੱਖਰਾਂ ਦੇ ਨਾਲ ਫਿਰ ਇਹ ਅੱਖਰ ਪੜ੍ਹ ਕੇ ਬਾਅਦ 'ਚ ਫਿਰ ਬਾਣੀ ਵੀ ਪੜ੍ਹਨੀ ਹੈ। ਗੁਰੂ ਨਾਲ ਜੁੜਨਾ ਹੈ ਨਾ, ਤੇ ਗੁਰੂ ਨਾਲ ਕੌਣ ਜੋੜਦਾ ਹੈ? ਸਾਨੂੰ ਬਾਣੀ ਜੋੜਦੀ ਹੈ। ਇਹ ਅੱਖਰ ਸਿੱਖ ਕੇ ਫਿਰ ਬਾਣੀ ਸਿੱਖਣੀ ਹੈ, ਬਾਣੀ ਪੜ੍ਹਨੀ ਹੈ, ਤੇ ਜਿਹੜਾ ਬਾਣੀ ਪੜ੍ਹੇਗਾ ਉਹਦੇ ਤੇ ਗੁਰੂ ਦੀ ਕਿਰਪਾ ਹੋਏਗੀ, ਤੁਸੀਂ ਫਿਰ ਇੱਕ ਦਿਨ ਕਾਮਯਾਬ ਹੋਵੋਗੇ।
ਚੰਗੇ ਤੁਹਾਡੇ ਅਹੁਦਿਆਂ ਤੇ ਪਹੁੰਚੋਗੇ, ਚੰਗੀਆਂ ਨੌਕਰੀਆਂ ਤੁਹਾਨੂੰ ਪ੍ਰਾਪਤ ਹੋ ਜਾਣਗੀਆਂ। ਇਹ ਗੁਰੂ ਦੀ ਖੁਸ਼ੀ ਹੈ, ਇਹ ਗੁਰੂ ਦੀ ਰਹਿਮਤ ਤੁਹਾਨੂੰ ਮਿਲੇਗੀ। ਸੋ ਇਹ ਆਪਾਂ ਇੱਕ ਇੱਕ ਅੱਖਰ ਦਾ ਰੋਜ਼ ਵਿਚਾਰ ਕਰਿਆ ਕਰਨੀ ਹੈ। ਸੋ ਅੱਜ ਦੀ ਵਿਚਾਰ ਇੰਨੀ ਕੁ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।